ਫੁੱਫੜ ਜੀ।
ਉਹ ਗੱਲ ਕਰ ਲਾ, ਉਹ ਤੇਰੇ ਮੈਂ ਉਹ ਖੋਤਿਆਂ ਨਾਲ ਦੌੜਾ ਲਾਉਣ ਵਾਲਿਆ, ਗੱਲ ਕਰ ਚੱਲ।
ਤੂੰ ਕਹਿ
ਉਹ ਮੱਝ ਦੀ ਪੂਛ ਨੂੰ ਫੜ ਕੇ ਹੈਲੋ ਹੈਲੋ ਕਰਨ ਵਾਲਿਆ, ਗੱਲ ਕਰ ਮੇਰੇ ਨਾਲ।
ਤੂੰ ਕਹਿ ਹੈਲੋ ਫੁੱਫੜ ਜੀ।
ਉਹ ਜਵਾਕਾਂ ਦੇ ਬਾਂਟੇ ਚੁੱਕਣ ਵਾਲਿਆ ਓਏ, ਗੱਲ ਕਰ ਮੇਰੇ ਨਾਲ ਓਏ।
ਤੁਹਾਡੇ ਕਿੱਥੇ ਗਿਆ ਸੀ?
ਆ ਗਿਆ ਆ ਗਿਆ ਆ ਗਿਆ, ਬੋਲੋ ਮਹਾਰਾਜ। ਗੱਲ ਕਰੋ ਸਰ, ਗੱਲ ਕਰੋ, ਬੋਲੋ।
ਤੂੰ ਦੱਸੇ ਬਿਨਾਂ ਨਾ ਜਾਇਆ ਕਰ, ਜੇ ਤੈਨੂੰ ਕੋਈ ਮਾਰ ਛੇੜਦੇ ਅਸੀਂ ਤੈਨੂੰ ਕਿੱਥੇ ਲੱਭਦੇ ਫਿਰਾਂਗੇ।
ਹੈਲਾ ਹੈਲਾ। ਮੈਂ ਕਿੱਥੇ ਗਿਆ? ਮੈਂ ਤੇ ਇੱਥੇ ਹੀ ਆ, ਕੱਲ ਸ਼ੋਅ ਕਰਕੇ ਗਿਆ। ਡੋਲੋਂ ਮੈਂ ਤਾਕਤ ਹੈ, ਫੜਕ ਫੜਕ ਕਰਦੇ ਨੇ ਕਿ ਤੇ ਤੂੰ ਮੇਰੇ ਡਿੱਕੇ ਆ ਗਿਆ ਤੇ ਤੇਰੀ ਮੈਂ ਲੱਤਾਂ ਨੂੰ ਰੱਸੀ ਪਾ ਕੇ ਤੇ ਤੈਨੂੰ ਮੈਂ ਲੈਣਾ ਬੰਨ ਸੋਫੇ ਨੂੰ, ਤੈਨੂੰ ਪਤਾ ਹੀ ਆ ਮੇਰਾ।
ਤੂੰ ਪਿਓ ਨੂੰ ਕੁੱਟਦਾ ਰਿਹਾ, ਤੂੰ ਸਮਝਦਾ ਫੁੱਫੜ ਨੂੰ ਕੁੱਟਦਾ।
ਹੈਂ, ਮੈਂ ਪਿਓ ਵੀ ਕੁੱਟਦਾ, ਤੈਨੂੰ ਵੀ ਕੁੱਟ ਦੇਣਾ ਮੈਂ, ਤੂੰ ਬੰਦਾ ਬਣ ਜਾ ਮੇਰੇ ਕੋਲ। ਤੇਰੀਆਂ ਮੈਂ ਲੱਤਾਂ ਨੂੰ ਰੱਸੀ ਪਾ ਕੇ ਨਾ ਗਿੱਟੇ ਤੇਰੇ ਨੂੰ, ਤੇ ਮੈਂ ਤੈਨੂੰ ਕਿਸੇ ਦਿਨ ਸੋਫੇ ਨਾਲ ਬੰਨ ਲੈਣਾ ਤੇ ਜਾਂ ਮੈਂ ਇੱਥੇ ਆਪਦੀ ਡੋਰ ਨਾਲ ਬੰਨ ਲੈਣਾ।
ਅੱਛਾ ਗੱਲ,
ਬੰਦਾ ਬਣ ਜਾ, ਤੂੰ ਖਰਾਬ ਬਹੁਤ ਕਰਦਾ।
ਤੂੰ ਜੰਮਿਆ ਇਸ ਕਰਕੇ ਹੈ, ਤੇਰੇ ਮੁੰਡਾ ਵੀ ਇਸੇ ਕਰਕੇ ਜੰਮਿਆ, ਤੇਰੇ ਲੱਤਾਂ ਬੰਨਣ ਨੂੰ। ਲੇਕਿਨ ਗੱਲ ਏਦਾਂ ਹੈ
ਹਾਂ।
ਕਿ ਇੰਡੀਆ ਦੀ ਅਸੀਂ ਕਹੀ ਜਾਂਦੇ ਇੰਡੀਆ ਮੇਂ ਜੋ ਹੋਤਾ ਹੈ, ਇੰਡੀਆ ਮੇਂ ਜੋ ਹੋਤਾ ਹੈ। ਦੇਖੋ, ਇੱਥੇ ਟੋਰਾਂਟੋ ਦੇ ਵਿੱਚ ਸਾਡੇ ਟੋਰਾਂਟੋ ਤਹਿਲਕੇ ਦੀ ਗੱਲਾਂ ਸੁਣ ਕੇ, ਸਾਡੇ ਕਟਾਕਸ਼ ਸੁਣ ਕੇ, ਇੱਥੇ ਕ੍ਰਾਂਤੀ ਆ ਗਈ ਹੈ ਗੁਰਦੁਆਰਿਆਂ ਦੇ ਵਿੱਚ ਵੀ।
ਹੂੰ ਹੂੰ
ਇੱਥੇ ਪੇਪ ਗੁਰਦੁਆਰੇ 'ਚ ਕੁਛ ਸਫਾਈ ਸਫੂਈ ਕਰ ਰਹੇ ਹੈ, ਕੁਛ ਕਿਆ ਨਾਮ ਜੀ ਜੂਤ ਖਾਨਾ, ਸ਼ੂ ਘਰ ਵਗੈਰਾ ਏਦਾਂ ਕੁਛ ਬਣਾ ਰਹੇ ਹੈ।
ਹੂੰ ਹੂੰ
ਇੱਥੇ ਬੜੇ ਬੜੇ ਉਹ ਕਿਆ ਨਾਮ ਸਿਕੰਦਰ ਆਏ ਨੇ, ਤਾਰਾ ਸਿੰਘ ਨੇ 25 ਸਾਲ ਖਰਾਬ ਕਰ ਦਿੱਤੇ।
ਹੂੰ
ਮੈਨੂੰ ਰਸੀਦਾਂ ਮਿਲੀਆਂ, ਜਿਹੜੀ ਮੈਂ ਉਹਨੂੰ ਰਸੀਦਾਂ ਦਿੱਤੀਆਂ ਸੀਗੀਆਂ, ਦੋ ਤਿੰਨ ਹੀ ਉਹਨੇ ਮੈਨੂੰ ਦਿੱਤੀਆਂ। 25 ਸਾਲ ਉਹਨੇ ਮੈਨੂੰ ਕੋਈ ਪੈਸੇ ਵੀ ਨਹੀਂ ਦਿੱਤੇ।
ਹੂੰ
ਸਾਡੀ ਬੁਰਾਈ ਇਹਨਾਂ ਨੇ ਬਹੁਤ ਕੀਤੀ ਔਰ ਸਾਡੇ ਬੱਚੇ ਗੁਰਦੁਆਰੇ ਹੀ ਆਉਣਾ ਛੱਡ ਗਏ।
ਹੂੰ
ਏਦਾਂ ਦੀ ਸਾਡੀ ਜਿਹੜੀ ਹੈ ਨਾ ਉਹ ਕਲਚਰ ਸਾਡਾ ਇਹਨਾਂ ਨੇ ਬਣਾਇਆ, ਇਸ ਕੋਈ ਇੰਡੀਆ ਤੋਂ ਨਹੀਂ ਅਸੀਂ ਲਿਆਏ, ਇੱਥੇ ਹੀ ਜੋ ਗੁਰਦੁਆਰੇ ਤੁਹਾਡੇ ਵਰਗਿਆਂ ਨੇ, ਮੇਰੇ ਵਰਗਿਆਂ ਨੇ ਬਣਾਏ ਇਹਦੇ ਵਿੱਚ।
ਹੂੰ। ਨਹੀਂ, ਤੂੰ ਗੁਰਦੁਆਰੇ ਜਾਣਾ ਕੀ ਕਰਦਾ? ਤੂੰ ਮੰਦਰ ਜਾਇਆ ਕਰ।
ਅੱਛਾ ਹੁਣ
ਤੇਰਾ ਗੁਰਦੁਆਰੇ ਨਾਲ ਲੈਣ ਦੇਣੀ ਕੋਈ ਨਹੀਂ ਹੈ, ਉਹ ਤਾਂ ਸਾਡਾ ਸਿੱਖਾਂ ਦਾ, ਬਾਕੀ ਹਿੰਦੂਆਂ ਦਾ। ਤੂੰ ਪਤਾ ਨਹੀਂ ਕਿਹੜੇ ਧਰਮ ਦਾ ਹੈਗਾ, ਕੌਣ ਹੈ ਤੂੰ। ਤੇਰਾ ਗੁਰਦੁਆਰੇ ਨਾਲ ਕੋਈ ਲੈਣ ਦੇਣੀ, ਤੂੰ ਮੰਦਰ ਚੱਲ ਜਾ ਕਰ।
ਇੱਕੋ ਗੱਲ,
ਉਹ ਜਿਹੜਾ ਇੱਥੇ ਇੱਕ ਹੈਗਾ ਜੀ, ਉਹ ਕਾਲੀ ਜੀ ਫੋਟੋ ਲਾਈ ਉਹਨਾਂ ਨੇ, ਮੈਨੂੰ ਹੁਣ ਪਤਾ ਨੀ ਸ਼ਨੀ ਮਾਤਾ ਕਰੇ ਉਹਦੇ ਜਾ ਕਰ ਤੂੰ। ਸਰੋਂ ਦਾ ਤੇਲ ਲੈ ਜਾ ਕਰ ਨਾਲ, ਤੇ ਨਾਲ ਉੱਥੇ
ਅੱਛਾ ਹੁਣ ਗੱਲ ਦੇਖੋ, ਮਾਤਾ ਤਾਂ ਪੂਜਨੀਆਂ ਹੁੰਦੀਆਂ। ਤੂੰ
ਨਹੀਂ, ਤੁਹਾਨੂੰ ਮੈਂ ਉਹੀ ਕਿਹਾ ਵੀ ਉਹ ਉੱਥੇ ਉਹ ਸਰੋਂ ਦਾ ਤੇਲ ਜਿਹਾ ਲੈਂਦੇ ਨੇ ਤੇ ਤੂੰ ਵੀ ਲੈ ਗਿਆ ਬੋਤਲ। ਜਾਂ ਸਰੋਂ ਦਾ ਤੇਲ ਲੈ ਕੇ ਮੇਰੇ ਦਫ਼ਤਰ ਆ ਜਾ। ਇੱਕ ਤੇਰੇ ਕੋਲ ਦੋ ਕੰਮ ਆ, ਕੀ ਕਰਨੇ ਦੱਸ ਦੇ।
ਮਾਤਾ ਦਾ ਤਾਂ ਹਰ ਰੂਪ ਪੂਜਨੀय ਹੈ, ਤੂੰ ਸੁਆਹ ਰੱਖੀ ਬੈਠਾ।
ਹਾਂ, ਦਾ ਕਿਉਂ ਨਹੀਂ, ਬੋਰੀ ਆ ਮੇਰੇ ਕੋਲੇ ਪਈ ਇੱਥੇ, ਤੂੰ ਆ ਜਾ ਕਿਸੇ ਦਿਨ।
ਹਾਂ ਨਾ ਮੈਂ ਕੀ ਕਰਨਾ ਤੇਰੇ ਕੋਲ, ਤੇਰਾ
ਹੈ ਕਿ ਨਹੀਂ? ਵੀ ਕਮਾਲ ਦੀ ਗੱਲ ਹੈ ਵੀ ਤੂੰ ਗੁਰੂ ਘਰਾਂ ਦੁਆਲੇ ਹੋ ਜਾਣਾ, ਕੋਈ ਚੰਗੀ ਗੱਲ ਕਰ।
ਹਾਂ
ਉਹ ਕੋੜੀਆ, ਉਹ ਪਾਪੀਆ, ਓਏ ਹਟ ਜਾ।
ਉਹ ਸਟੈਂਡਰਡ।
ਤੂੰ ਗੁਰੂ ਘਰਾਂ ਦੇ ਖਿਲਾਫ ਨਾ ਬੋਲਿਆ ਕਰ, ਤੂੰ ਮੇਰੇ ਖਿਲਾਫ ਬੋਲਿਆ ਕਰ, ਕੋਈ ਗੱਲ।
ਅੱਛਾ ਹੁਣ ਸ਼ਨੀਚਰਵਾਰ ਨੂੰ ਸਾਡੇ ਜੱਟ ਬ੍ਰਿਗੇਡ ਦੇ ਮੁੰਡੇ ਸਕਾਰਬਰੋ ਗੁਰਦੁਆਰੇ ਗਏ।
ਹਾਂ ਹਾਂ। ਹੂੰ।
ਫੇਰ ਗੁਰਦੁਆਰਾ।
ਉੱਥੇ ਉਹ ਲਾਈਟਾਂ ਬੰਦ ਕਰਕੇ ਉੱਥੇ ਉਹ ਬੈਠੇ ਨੇ ਔਰ ਬਾਥਰੂਮ ਦੇ ਸਾਹਮਣੇ ਉਹ ਵੀਡੀਓ ਬਣਾਈ ਹੈ ਤੇ ਉਹਦੇ ਸਾਹਮਣੇ ਪਾਣੀ ਜਿਹਾ ਖਿਲਰਿਆ ਪਿਆ ਹੈ।
ਹੂੰ ਹੂੰ ਹੂੰ। ਅੱਛਾ ਅੱਛਾ।
ਔਰ ਕਿਆ ਨਾਮ, ਉਹ ਐਵੇਂ ਬਰੀਕ ਬਰੀਕ ਤੇ ਛੋਟੀ ਜਾਤ ਦੇ ਦੋ ਤਿੰਨ ਥੱਲੇ ਬੰਦੇ ਰੱਖੇ ਆ ਤੇ ਸਟੂਡੈਂਟ ਕੋਈ ਆਉਂਦੇ ਹੀ ਨਹੀਂ ਉੱਥੇ।
ਹਾਂ
ਤੇ ਉਹ ਮੈਂ ਜਾਊਂਗਾ ਸ਼ਾਇਦ ਇਸ ਵੀਕ ਕਿਸੇ ਟਾਈਮ ਉਹਨਾਂ ਦੀ ਵੀਡੀਓ ਜਿਹੜੇ ਬਣਾਉਣ।
ਹਾਂ ਹਾਂ।
ਦੇਖੋ, ਗੱਲ ਇਹ ਹੈ ਕਿ ਅਸੀਂ ਕਲਚਰ ਇੱਥੇ ਪੈਦਾ ਕੀਤਾ ਹੈ। ਇਹ ਪੰਜਾਬ ਦਾ ਕਿਹਨੇ ਬੇੜਾ ਗਰਕ ਕੀਤਾ? ਯੂਪੀ ਵਾਲਿਆਂ ਨੇ ਕੀਤਾ ਜਾਂ ਕਿਆ ਨਾਮ ਕੇਰਲਾ ਵਾਲਿਆਂ ਨੇ ਕੀਤਾ, ਬੰਬੇ ਵਾਲਿਆਂ ਨੇ ਕੀਤਾ?
ਹੂੰ ਹੂੰ ਹੂੰ
ਇਹ ਸਾਰੇ ਗੁਰਦੁਆਰੇ ਵਾਲਿਆਂ ਨੇ ਕੀਤਾ।
ਹੂੰ।
ਜਿਹੜੇ ਜੱਟਾਂ ਵਾਂਗੂ ਪਗੜੀ ਬੰਨ੍ਹੀ ਫਿਰਦੇ ਆ, ਉਹ ਕਹਿੰਦੇ ਆ ਸਾਨੂੰ ਜੱਚਦੀ ਹੈ। ਉਹ ਜੱਚਦੀ ਤਾਂ ਤਾਂ ਹੈ ਨਾ ਜੇ ਤੁਹਾਡੇ ਤੇ ਕੁਝ ਗੈਸ ਹੋਏਗੀ, ਡੀਐਨਏ ਹੋਏਗਾ।
ਨਹੀਂ, ਸਾਡੇ ਗੈਸ ਨਹੀਂ ਹੈ, ਸਾਡੇ ਗੈਸ ਤੋਂ ਸਾਡੇ 'ਚ ਮਰਦਾਨਗੀ ਹੈ। ਗੈਸ ਤਾਂ ਤੇਰੇ 'ਚ ਹੈ। ਸੱਜੇ ਪਾਸੇ ਨੂੰ ਪਾਸਾ ਲਿਆ ਪਰ, ਖੱਬੇ ਪਾਸੇ ਨੂੰ ਪਾਸਾ ਲੈਣਾ ਤੂੰ ਪਰ, ਕਿਉਂਕਿ ਤੁਸੀਂ ਖਾ ਖਾ ਕੇ ਛੋਲੇ ਭਟੂਰੇ ਤੇ ਤੁਹਾਡੇ ਗੈਸ ਬਣਦੀ ਹੈ। ਸਾਡੇ ਗੈਸ ਤੋਂ ਹੈ, ਸਾਡੇ ਤਾਂ ਮਰਦਾਨਗੀ ਹੈ, ਸ਼ਸਤਰ ਹੈ। ਅਸੀਂ ਤਾਂ ਜੰਮੇ ਹੀ ਇਹ ਕੰਮ ਦੇ ਲਈ, ਮਰਨ ਦੇ ਲਈ ਤੇ ਮਾਰਨ ਲਈ ਜੰਮੇ ਆ। ਸਾਡੀ ਕੌਮ ਤੇ ਨਾ ਟਿੱਪਣੀ ਕਰਿਆ ਕਰ ਤੂੰ। ਇਸ ਕਰਕੇ ਤੈਨੂੰ ਚਾਹੀਦਾ ਸਾਡੇ ਨਾਲ ਰਲ, ਆਪਦੇ ਜਿਹੜੇ ਤੇਰੇ ਪੋਤੇ ਦੋਹਤੇ ਨੇ ਉਹਨਾਂ ਨੂੰ ਕਿਹਾ ਕਰ ਸਾਡੇ ਰੇਡੀਓ ਸੁਣਿਆ ਕਰ, ਉਹਨੂੰ ਮਰਦ ਬਣਾਈਏ ਆਪਾਂ।
ਤੂੰ ਪੁੱਤ,
ਐਵੇਂ ਹੀ ਤੇਰੀ ਪਰ ਪਰ ਦੁਕਾਨਾਂ ਤੇ ਬੈਠੇ ਵੀ ਆਹ ਹਾਲ ਹੈ। ਸੱਜੇ ਨੂੰ ਪਾਸਾ ਲੈਣਗੇ ਤਾਂ ਪਰ, ਖੱਬੇ ਪਾਸੇ ਨੂੰ ਫੇਰ ਪਰ। ਬੰਦਾ ਸੋਚਦਾ ਵੀ ਇਹ ਗੈਸ ਦੀ ਪ੍ਰੋਬਲਮ ਕਿਉਂ।
ਇਹ ਆਹੀ ਐਜੂਕੇਸ਼ਨ, ਆਹੀ ਐਜੂਕੇਸ਼ਨ ਹੈ ਤੇਰੀ, ਇਹੀ ਤੇਰੀ।
ਹਾਂ, ਤੁਹਾਡੇ ਇਹ ਕੁਛ ਹੀ ਹੁੰਦਾ। ਦੇਖੋ, ਤੁਹਾਨੂੰ ਮੈਂ ਕਿਹਾ ਇੱਥੇ ਇੱਕ ਬੰਦੇ ਨੇ ਇਲਾਜ ਕਰਾਇਆ ਟੋਰਾਂਟੋ 'ਚ। ਉਹਨੇ ਮੇਰਾ ਖਿਆਲ ਜਦੋਂ 5 ਸਾਲਾਂ ਦਾ ਸੀ ਉਦੋਂ ਉਹਦਾ ਇਲਾਜ ਹੋਣ ਲੱਗ ਪਿਆ। ਅੱਜ ਉਹ 70 72 ਸਾਲਾਂ ਦਾ, ਉਹਦਾ ਇੰਨਾ ਵਧੀਆ ਘੈਂਟ ਇਲਾਜ ਹੋਇਆ। ਉਹ ਇਲਾਜ ਕਰਾ ਤੂੰ, ਗੈਸ ਹੋ ਹੀ ਨਹੀਂ ਸਕਦੀ ਤੁਹਾਡੇ, ਆਵਾਜ਼ਾਂ ਨਹੀਂ ਆਉਂਦੀਆਂ।
ਇਹ ਆਵਾਜ਼ਾਂ ਫਰਕ ਪਾਦਾ ਦਾ ਫਰ ਫਰੀ ਤੂੰ ਸੁਣੀਆਂ ਆਵਾਜ਼ਾਂ ਇਹਨਾਂ ਕੀ।
ਹਾਂ, ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ, ਮੂੰਹ ਨਾ ਭਾਵਾਂ ਤੂੰ ਜੋ ਮਰਜ਼ੀ ਖਿੱਚ ਪੱਟ ਲਾ, ਇਦਾਂ ਨਹੀਂ ਗੁੱਸਾ ਨਹੀਂ ਕਰਨ ਦੇਣਾ। ਅੱਜ ਸਿੱਧਾ ਹੀ ਆ ਜਾ, ਅੱਜ ਤੇਰੀ ਮੈਂ ਤਸੱਲੀ ਕਰਕੇ ਤੋਰਦਾ ਤੇਰੀ।
ਤੇਰੇ ਵਰਗੇ ਜਦੋਂ ਅਸੀਂ ਸਕੂਲ ਪੈਦਾ ਕਰ ਦਿੱਤੇ ਜੱਟ ਕੌਮ 'ਚ, ਤਾਂ ਸਾਨੂੰ ਗੁੱਸਾ ਕਰਨ ਦੀ ਜ਼ਰੂਰਤ ਹੀ ਨਹੀਂ। ਇਹ ਗਲਤੀ ਸਾਡੀ ਹੈ। ਤੈਨੂੰ ਤਾਂ ਜੱਬ ਹੀ ਮਾਰ ਦੇਣਾ ਚਾਹੀਦਾ ਸੀ ਬੁੜੀ ਨੇ। ਉਹ ਉਰੇ ਪਰੇ ਲਿਹਾਜਣ ਸੀਗੀ, ਉਹ ਤੈਨੂੰ ਬਚਾ।
ਲੈ ਲੈ, ਹੁਣ ਤੁਹਾਡੇ ਮੈਨੂੰ ਪਤਾ ਤੁਹਾਡਾ ਗੁੱਸਾ ਕਾਹਤੇ ਆ, ਕਿਉਂਕਿ ਪਾਠੀ ਕੋਈ ਤੁਹਾਡੇ ਗੁਆਂਢ ਰਹਿੰਦਾ ਸੀ। ਪ੍ਰੋਬਲਮ ਤੁਹਾਡੀ ਉਹ ਹੈ, ਜਿਹੜੀ ਗੱਲ ਕਰਨ ਵਾਲੀ ਕਰੋ ਵੀ ਹੁਣ ਜੇ ਉਹ ਪਾਠੀ ਇੱਕ ਰਹਿੰਦਾ ਸੀ ਤਾਂ ਸਾਡਾ ਕੀ ਕਸੂਰ ਹੈ?
ਉਹ ਤਾਂ ਤੂੰ ਜੋਤਿਸ਼ ਲਾਉਂਦਾ ਨਾ, ਉਹ
ਸਿੱਖਾਂ ਦਾ ਕੋਈ ਕਸੂਰ ਨਹੀਂ। ਤਾਂ ਪਾਠੀ ਨੂੰ ਫੜ ਤੂੰ ਜਿਹੜਾ ਪਾਠੀ ਨੇੜੇ ਨੇੜੇ ਰਹਿੰਦਾ ਸੀ।
ਪਾਡੇ ਤਾਂ ਤੂੰ ਜੋਤਿਸ਼ ਲਾਉਂਦਾ ਨਾ, ਤੂੰ ਬਾਹਮਣਾ ਤੋਂ ਤੂੰ ਸੁਣ ਗਿਆ ਰਹਿੰਦਾ ਸੀ, ਏਦਾਂ ਸੀ।
ਓ ਜੱਟਾ, ਬੰਦਿਆਂ ਵਾਲਾ ਕੰਮ ਕਰ। ਹਾਂ, ਰਸੀ ਪਾ ਦੇ।
ਮੈਨੂੰ ਤਾਂ ਪਤਾ ਨਹੀਂ ਕੌਣ ਰਹਿੰਦਾ ਸੀ, ਮੈਂ ਤਾਂ
ਤੈਨੂੰ ਪਤਾ, ਤੈਨੂੰ ਕੀ ਪਤਾ ਹੋਣਾ, ਤੂੰ ਤਾਂ ਬਾਅਦ ਚ ਜੰਮਿਆ। ਉਹ ਤਾਂ ਭੱਜ ਗਿਆ ਉਸ ਵੇਲੇ ਤੱਕ ਤਾਂ ਉਹ ਗਿਆ, ਉੱਡ ਗਿਆ ਉਸ ਵੇਲੇ।
ਪਰ
ਉਹ ਤਾਂ ਗਵਾਂਢੀਆਂ ਨੂੰ ਪਤਾ ਲੱਗਾ, ਰੌਲਾ ਪਾਇਆ ਉਹਨਾਂ ਨੇ।
ਤੂੰ ਮੇਰੇ ਤੋਂ ਵੀ ਬਾਅਦ ਚ ਜੰਮਿਆ ਤੇ ਤੈਨੂੰ ਭੈਣ ਚੋਦ
ਤੂੰ ਫੇਰ ਗਾਲ ਨਹੀਂ ਕੱਢਣੀ ਤਰੀਕੇ ਨਾਲ, ਭਾਵੇਂ ਤੂੰ ਜਿੰਨੀ ਮਰਜ਼ੀ ਮੈਂ ਤੇਰੀ ਕੁੱਤੇ ਖਾਣੀ ਕਰ ਦੇਵਾਂ, ਪਰ ਗਾਲ ਨਹੀਂ ਕੱਢ ਸਕਦਾ।
ਤੂੰ ਅੱਗੇ ਨਿਆਣੇ ਵੀ ਝੱਲੇ ਜੰਮੇ ਵਰਗੇ।
ਲੈ, ਹੁਣ ਤੇਰਾ ਦਿਮਾਗ ਅੱਜ ਨਾ ਤੇਰੀਆਂ ਮੈਂ ਬੋਦੀਆਂ ਜੀਆਂ ਐ ਖੜੀਆਂ ਕਰ ਦੇਣੀਆਂ, ਤੇਰਾ ਕਰੰਟ ਚਲਾ ਦਿਆਂਗਾ ਸਰੀਰ 'ਚ, ਤੇਰਾ ਹਾਰਟ ਬੀਟ ਉੱਚੀ ਕਰ ਦਾਂਗਾ, ਤੇਰੀਆਂ ਲੱਤਾਂ ਕੰਬਲ ਲਾ ਦਾਂਗਾ।
ਉਹਨਾਂ ਦਾ ਕੀ ਬਣੇਗਾ? ਮੈਂ ਤਾਂ ਉਹਨਾਂ ਦੇ ਬਾਰੇ ਸੋਚੀ ਜਾਂਦਾ। ਮੈਂ ਤਾਂ
ਆ ਭੱਜ ਕਿੱਥੇ ਦੀ ਭੱਜਦਾ, ਚੱਲ
ਅੱਛਾ, ਤੂੰ ਕਿਆ ਕਰ, ਤੂੰ ਮੇਰਾ ਫੁੱਫੜ ਕਭ ਨਹੀਂ ਥਾ, ਤੂੰ ਮੇਰਾ ਫੁੱਫੜ ਕਭੀ ਤੂੰ
ਕੀ ਕਿਆ ਕਰ ਤੂੰ? ਹਾਂ ਦੱਸ, ਅੱਜ ਮੈਂ ਵਿਹਲਾ ਹੀ ਆ, ਕੋਈ ਨਹੀਂ, ਅੱਜ ਮੈਂ ਵੀ ਵਿਹਲਾ ਹੀ ਆ, ਜਾ ਤੂੰ ਦੱਸ ਕੀ ਗੱਲ ਕਰਨੀ। ਤੂੰ ਗੁਰੂ ਘਰ ਦੇ ਵਿੱਚੋਂ ਕੌਲੀ ਤੈਂ ਚੱਕੀ, ਸਟੀਲ ਦਾ ਗਲਾਸ ਭਾਂਡੇ ਤੈਂ ਚੱਕੇ ਤੇਰੇ ਟੱਬਰ ਨੇ। ਤੁਸੀਂ ਗੁਰਦੁਆਰੇ ਦਾ ਲੰਗਰ ਛਕ ਛਕ ਕੇ ਵੱਡੇ ਹੋ ਕੇ ਗੁਰੂ ਘਰ ਦੇ ਖਿਲਾਫ ਬੋਲਦੇ ਹੋ।
ਮੇਰਾ ਫੁੱਫੜ। ਅਸੀਂ ਅਵਤਾਰ ਤਾਲਿਬਾਨ ਦਾ ਸਮੋਸਾ ਵੀ ਖਾਧਾ, ਅਸੀਂ ਉਹਦਾ ਸਮੋਸਾ ਵੀ ਖਾਧਾ ਭੈਣ ਚੋਦ ਅਸੀਂ।
ਅਵਤਾਰ ਧਾਰੀਵਾਲ ਕਿੱਥੇ ਆ? ਲੈ ਕੀ ਖਾਧਾ ਅਵਤਾਰ ਧਾਰੀਵਾਲ ਦਾ?
ਕਿਉਂ
ਕੀ ਖਾ ਗਿਆ ਤੂੰ? ਉਹ ਤਾਂ ਹੀ ਲੰਗੜਾ ਜਾ ਹੋ ਕੇ ਤੁਰਦਾ। ਕੀ ਖਾਧਾ ਤੂੰ ਦੱਸ ਮੈਨੂੰ, ਸੱਚ ਦੱਸ।
ਤੂੰ ਚੂਹੇ ਦਾ
ਨਹੀਂ ਸੱਚ ਦੱਸ ਕੀ ਖਾਧਾ ਉਹਦਾ ਤੂੰ? ਉਹ ਤੋਂ ਉਹਦੇ ਕੋਲ ਤੁਰ ਨਹੀਂ ਹੁੰਦਾ, ਕੀ ਖਾ ਲਿਆ ਉਹਦਾ?
ਤੂੰ ਕਮੀਨ ਦਾ ਮੂੰਹ ਤਾਂ ਤੇ ਪੁੱਤਰ ਨਹੀਂ, ਅਸੀਂ ਤਾਂ ਅਵਤਾਰ ਧਾਲੀਵਾਲ ਦਾ
ਹਾਂ ਕਿਹਦੀ ਕੁੱਤੇ ਖਾਣੀ ਕਰਾਂ ਅੱਜ ਪੁੱਤ, ਇਹਨੂੰ ਛੱਡਣਾ ਨਹੀਂ ਅੱਜ ਜੱਟ ਨੂੰ, ਇਹਨੂੰ ਬਹੁਤ ਤੰਗ ਕਰਦਾ। ਹਾਂ ਦੱਸ, ਅਵਤਾਰ ਧਾਰੀਵਾਲ ਦਾ ਕੀ ਖਾਧਾ? ਉਹਦੇ ਕੋਲ ਤੁਰ ਨਹੀਂ ਹੁੰਦਾ, ਕੀ ਖਾਧਾ ਤੂੰ ਦੱਸ ਮੈਨੂੰ। ਹੈਂ ਨਹੀਂ ਤੂੰ ਸੱਚ ਦੱਸ, ਉਹਦੇ ਕੋਲ ਤੁਰ ਨਹੀਂ ਹੁੰਦਾ, ਕੱਲ ਸ਼ੋਅ ਕਰਕੇ ਗਿਆ ਲੰਗੜਾ ਹੋ ਕੇ ਤੁਰਿਆ, ਦੱਸ ਕੀ ਖਾ ਕੇ ਆਉਂਦਾ ਦੱਸ।
ਤੋਂ ਨਹੀਂ ਤੁਰ ਹੁੰਦਾ। ਉਹਦਾ ਸਮੋਸਾ ਉਹ ਆਇਆ ਨਹੀਂ ਸੀਗਾ ਤੇ ਮੈਂ ਖਾਸ ਗਿਆ ਸੀ ਪੰਜ ਸੱਤ ਮੁੰਡੇ ਲੈ ਕੇ ਜੱਟ ਉਹ ਕਹਿੰਦਾ ਬ੍ਰਿਗੇਡ, ਮੈਂ ਕਿਹਾ ਇਹਨਾਂ ਨੂੰ ਮੀਟਿੰਗ 'ਚ ਬੁਲਾਈਏ, ਲੇਕਿਨ ਉਹ ਤਾਂ ਸਮੋਸੇ ਵੰਡਣ ਵਾਲੇ ਵੀ ਉਹਨਾਂ ਨੂੰ ਤਮੀਜ਼ ਨਹੀਂ ਬੋਲਣ ਦੀ। ਮੈਂ ਕਿਹਾ ਆਪਾਂ ਇਹਨਾਂ ਨੂੰ ਕੁੱਟਣਾ ਕਾਹਨੂੰ ਆ, ਸਾਡੇ ਕੋਲ ਹੋਰ ਬੜੇ ਕੰਮ ਨੇ।
ਅੱਛਾ
ਤੇ ਐਦਾਂ ਗੱਲ ਹੈ ਕਿ
ਹਾਂ, ਮੈਂ ਧਾਰਮਿਕ ਸੰਸਥਾਵਾਂ ਨੂੰ ਬੇਇੱਜ਼ਤੀ ਕਰਦਾ, ਜਦੋਂ ਤੁਹਾਡੇ ਜੱਟ ਆਉਂਦਾ ਇਹਦੇ ਰੱਸੀ ਪਾ ਕੇ ਤੇ ਇਹਨੂੰ ਬਾਹਰ ਕੁੰਡੀ ਨਾਲ ਬੰਨ੍ਹ ਲੈਣਾ, ਕਿਉਂਕਿ ਇਹਦੇ ਕੋਲੇ ਸੇਬੇ ਨਾਲ ਵੀ ਭਾਵੇਂ ਲੱਤ ਬੰਨ੍ਹ ਦਿਓ ਵੀ ਨਹੀਂ ਟੁੱਟਣਾ, ਜੋ ਵੱਜਾ ਰਹੂਗਾ ਇਹ।
ਇਹ ਗੁਰਦੁਆਰੇ ਬੰਦ ਕਰਾਣੇ ਆ, ਇਹਨਾਂ ਨੂੰ ਜੱਟ ਧਰਮਸ਼ਾਲਾ ਬਣਾਉਣਾ ਹੈ, ਬੱਚੇ ਉੱਥੇ ਪੜ੍ਹਨਗੇ ਸਾਡੇ, ਇਹ ਸਟੂਡੈਂਟ ਆਉਂਦੇ ਹੈ ਖਾਲਿਸਤਾਨੀ।
ਤੈਨੂੰ ਤਾਂ ਮੈਂ ਦੱਸਿਆ ਸਰੋਂ ਦਾ ਤੇਲ ਲਾ ਕੇ ਜਾਇਆ ਕਰ ਇੱਕ ਜਗ੍ਹਾ ਤੇ, ਉੱਥੇ ਆ ਕੰਮ ਕਰਿਆ ਕਰ, ਤੂੰ ਇੱਥੇ ਨਹੀਂ ਆ ਸਕਦਾ।
ਅੱਛਾ ਚਲੋ ਸਰੋਂ ਦਾ ਤੇਲ ਤੋਂ ਲਾਈਕ ਨਹੀਂ ਕਰਦੇ, ਲੇਕਿਨ ਇਹ ਜਿਹੜਾ ਨਾ ਇਹ ਖਾਲਿਸਤਾਨੀ ਗੁਰਦੁਆਰੇ ਇਹ ਮੁੰਡਿਆਂ ਦੀ ਬੁੰਡ ਮਾਰਦੇ ਆ।
ਕਿਹੜਾ ਲਾਈਕ ਕਰਦਾ ਬੇਬੀ? ਲੈ ਆਹ ਕੋਈ ਚੱਲ ਕਿਆ ਕੋਈ ਕੰਮ ਹੈ, ਕੋਈ ਚੱਜ ਦੀ ਗੱਲ ਕਰ, ਕੀ ਕੀ ਲੈ ਦੱਸ, ਤੂੰ ਗੱਲ ਕਰ ਲੈ ਤਰੀਕੇ ਨਾਲ ਕਰ ਲੈ, ਕੋਈ ਨਹੀਂ ਮੈਂ ਵੀ ਤੈਨੂੰ ਬਹੁਤ ਕੁੱਤੇ ਖਾਣੀ ਕੀਤੀ, ਮੈਂ ਬੜਾ ਕੁਝ ਬੋਲਿਆ, ਪਰ ਤਰੀਕੇ ਨਾਲ ਬੋਲ। ਹੁਣ ਤੁਹਾਡੇ ਕੋਲ ਤਰੀਕਾ ਹੀ ਹੈ ਨਹੀਂ, ਤੁਸੀਂ ਕਿਉਂਕਿ ਗੱਲਾਂ ਕਰੀ ਜਾਂਦੇ ਹੋ, ਅਸੀਂ ਕਿਤਾਬਾਂ ਚੁੱਕੀਆਂ, ਸਾਡੇ ਕੋਲ ਐਜੂਕੇਸ਼ਨ ਹੈ, ਕੀ ਤੇਰੇ ਕੋਲ ਐਜੂਕੇਸ਼ਨ? ਕੰਧਾਂ 'ਚ ਵੱਜਦਾ ਫਿਰਦਾ, ਸਾਡੇ ਕੋਲ ਨਹੀਂ, ਮੈਂ ਸ਼ਰੇਆਮ ਕਹਿੰਦਾ ਹੈ ਨਹੀਂ ਸਾਡੇ ਕੋਲ।
ਬੱਚੇ ਜਾਂਦੇ ਹੀ ਨਹੀਂ ਬੱਚੇ,
ਪਰ ਤੂੰ ਮੈਨੂੰ ਸੁਣਦਾ, ਦੇਖ ਲੈ ਸੁਣਦਾ ਕਿ ਨਹੀਂ ਤੂੰ? ਇਹਦਾ ਮਤਲਬ ਵੀ ਘੱਟ ਐਜੂਕੇਸ਼ਨ ਵਾਲੇ ਨੂੰ ਵੀ ਸੁਣਦਾ ਤੂੰ।
ਕਿਉਂਕਿ ਇਹ ਤਹਿਲਕਾ ਨੂੰ ਸਾਡਾ ਹੀ ਹੈ, ਤੇਰਾ ਨਹੀਂ ਹੈ, ਇਹ ਸਾਡਾ ਹੈ, ਜੱਟ ਕੌਮ ਦਾ। ਇਸੇ ਕਰਕੇ ਤੂੰ ਸਾਹ ਲੈਂਦਾ ਪਿਆ, ਨਹੀਂ ਤਾਂ ਅਸੀਂ ਤੇਰੇ ਮੋਸ ਦਿੰਦੇ ਬਹੁਤ ਪਹਿਲਾਂ। ਤੇਰੇ ਵਰਗੇ ਕਮੀਨਾਂ ਨੂੰ ਤਾਂ ਅਸੀਂ, ਗੰਦੇ ਬੀਜ ਨੂੰ ਤਾਂ ਅਸੀਂ ਛੱਡਦੇ ਨਹੀਂ ਹੈ।
ਅੱਛਾ ਠੀਕ ਹੈ, ਚੱਲ ਹੁਣ ਗੱਲ ਕਰ ਲੈ, ਚੱਲ।
ਲੇਕਿਨ ਤੈਨੂੰ ਇਸੇ ਕਰਕੇ ਰੱਖਿਆ, ਤੂੰ ਰੱਖਿਆ ਇਸ ਕਰਕੇ ਕਿ ਤੂੰ ਇਹ ਜੱਟਾਂ ਦਾ ਉਹ ਬਣਾਇਆ, ਇੱਕ FAM ਹੈ, AM ਹੈ, ਇੱਕ ਤੂੰ ਆ, ਦੋ ਰੈੱਡ।
ਉਹ ਤੂੰ ਗੱਲ ਕਰ, ਚੰਗੇ ਚੈਨਲ ਦੀ ਗੱਲ ਕਰ, ਤੂੰ ਛੱਡ।
ਇਹਨਾਂ ਨੂੰ ਸੰਭਾਲ ਕੇ ਰੱਖਣਗੇ।
ਹਾਂ
ਜੇ ਤੂੰ ਕਮੀਨਾ ਵਾਲੀ ਗੱਲ ਕਰੇਗਾ, ਨਾਨਕ ਵਾਲੀ ਗੱਲ,
ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ, ਮੂੰਹ ਨਾਲ ਜੋ ਮਰਜ਼ੀ ਖਿੱਚ ਤੋੜ ਲਾ, ਪਰ ਏਦਾਂ ਨਹੀਂ, ਗੁੱਸਾ ਨਹੀਂ ਕਰਨਾ, ਮੂੰਹ ਨਾਲ ਜੋ ਮਰਜ਼ੀ ਗੱਲ ਕਰ ਲੈ, ਏਦਾਂ ਨਹੀਂ, ਏਦਾਂ ਨਹੀਂ।
ਪਾਡਾ ਸਾਹਿਬ, ਨਾਨਕ ਵੀ ਬੰਦੇ ਦਾ
ਹਾਂ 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 ਲੈ ਹੁਣ ਤੇਰੇ ਕੋਲ ਗੱਲ ਮੁੱਕ ਗਈ, ਹੁਣ ਤੈਨੂੰ ਪਤਾ ਵੀ ਤੇਰੀ ਲਿਮਟ ਜਿਹੜੀ ਮੁੱਕ ਗਈ, ਹੁਣ ਤੂੰ ਸਾਡੇ ਗੁਰੂ ਸਾਹਿਬਾਨਾਂ ਦੇ ਖਿਲਾਫ ਆਉਣਾ ਆ, ਤੇ ਤੈਨੂੰ ਮੈਂ ਦੱਸਾਂ ਵੀ ਤੇਰੀ ਮੈਂ ਉੱਥੇ ਲੈ ਜਾਣੀ ਆ, ਜੇ ਸਾਡੇ ਗੁਰੂ ਸਾਹਿਬਾਨਾਂ ਤੇ ਕੋਈ ਟਿੱਪਣੀ ਕੀਤੀ ਤੇ ਮੈਂ ਗਜਨੀ ਦੇ ਲੈ ਜੂ ਬਾਜ਼ਾਰ 'ਚ।
ਉੱਥੇ ਲੈ ਜਾਣੀ ਮੈਂ ਚੱਕ ਕੇ, ਫੇਰ ਨਾ ਕਹੀਂ, ਉਹ ਭਾਵੇਂ ਬੁੱਢੀ ਹੋਵੇ, ਜੋ ਮਰਜ਼ੀ ਹੋਵੇ, I don't care. ਦੰਦ ਨਵੇਂ ਲਵਾ ਲਵਾਂਗੇ, ਬੰਦੇ ਬਣਾ, ਹਟ ਜਾ, ਹਟ ਜਾ।
ਖਾਲਿਸਤਾਨੀ।
ਦੰਦ ਨਵੇਂ ਲਵਾ ਕੇ ਤੇ ਉੱਥੇ ਵੇਚ ਆਉਣੀ ਅਸੀਂ, ਹਟ ਜਾ ਤੂੰ, ਬੰਦਾ ਬਣ ਜਾ ਤੂੰ, ਹਟ ਜਾ।
ਖਾਲਿਸਤਾਨੀ ਕਹਿੰਦੇ ਆ ਕਿ ਨਾਨਕ ਵੀ ਲੌਂਡੇ।
ਤਾਂ ਦੇਖਿਆ, ਤੇ ਆਹ ਗੱਲ ਹੈ ਇਹਦੇ ਕੋਲੇ, ਲੈ ਮੁੱਕ ਗਿਆ, ਬਸ ਲੈ ਗਿਆ। ਇੰਨਾ ਇਹਦੇ ਕੋਲ ਇੰਨੀ ਹਵਾ ਲੈ ਜਾਂਦਾ ਹੈ, ਇੰਨੇ ਚ ਹਵਾ ਲੈਣ ਵਾਲਾ ਇਹਦੇ ਕੋਲ ਆਇਆ ਬੜੇ ਲੱਦਾ। ਨਹੀਂ, ਤੂੰ ਗੱਲ ਕਰ ਮੇਰੇ ਨਾਲ ਜਿਹੜੀ ਗੱਲ ਕਰਨੀ, ਹਵਾ ਕਾਹਤੇ ਲੈਣਾ?
ਜਨਾਨੀਆਂ ਨੂੰ ਤਾਂ
ਲੈ, ਤੂੰ ਗੱਲ ਸੁਣ, ਮੈਂ ਕੋਈ ਗੱਲ ਕੀਤੀ ਆ, ਕੋਈ ਕਿਸੇ ਗੁਰੂ ਪੀਰ ਦੀ ਗੱਲ ਕੀਤੀ? ਤੂੰ ਗੱਲ ਮੇਰੇ ਨਾਲ ਕਰ।
ਨਾਨਕ ਵੀ
ਮੈਂ ਤੈਨੂੰ ਦੱਸਿਆ ਵੀ ਜੇ ਗੁਰੂ ਦੀ ਗੱਲ ਕੀਤੀ ਤੇ ਮੈਂ ਉੱਥੇ ਲੈ ਜਾਣੀ ਆ, ਉੱਥੇ ਲੈ ਜਾਣੀ ਆ ਮੈਂ ਗਜਨੀ ਵਿਆਹ, ਫੇਰ ਨਾ ਕਹੀਂ। ਭਾਵੇਂ ਉਹਦੇ ਮੂੰਹ 'ਚ ਦੰਦ ਵੀ ਨਾ ਹੋਣ, ਅਸੀਂ ਦੰਦ ਲਵਾ ਲੈਣੇ ਨਵੇਂ ਤੇ ਕੋਈ ਗੱਲ ਨਹੀਂ, ਉੱਥੇ ਲੈ ਜਾਣੀ ਅਸੀਂ। ਹਟ ਜਾ। ਚੱਲ ਫੋਨ ਰੱਖ ਹੁਣ, ਹੁਣ ਗਾਲਾਂ ਕੱਢਣ ਤੇ ਆ ਗਿਆ, ਚੱਲ।
ਸਾਡੀ ਜੱਟ ਕੌਮ ਦਾ ਨੁਕਸਾਨ ਕਿਹਨੇ ਕੀਤਾ ਹੈ? ਸਿੱਖਾਂ ਨੇ ਕੀਤਾ ਹੈ, ਸਿੱਖੀ ਨੇ ਕੀਤਾ ਹੈ, ਗੁਰੂਆਂ ਨੇ ਕੀਤਾ ਹੈ।
ਤੂੰ ਜੱਟ ਕਿੱਥੋਂ ਆ ਗਿਆ ਮਰਲਾ? ਤੇਰੇ ਕੋਲ ਜ਼ਮੀਨ ਦਾ ਨਹੀਂ, ਕਿੰਨੀ ਜ਼ਮੀਨ ਆ ਤੇਰੇ ਕੋਲ?
ਬਾਅਦ ਇਹ ਕਮੀਨ ਗੁਰੂਆਂ ਨੇ ਕੀਤਾ।
ਲੈ ਦੇਖਿਆ, ਚਲੋ ਗਾਗਲੋ ਲੈ। ਜਦੋਂ ਇਹਦੇ ਕੋਲ ਗੱਲ ਮੁੱਕ ਜਾਂਦੀ, ਫੇਰ ਮੁੜ ਕੇ ਬਾਅਦ ਚ ਗੁਰੂ ਸਾਹਿਬਾਨਾਂ ਦੇ ਖਿਲਾਫ ਜਾ ਤੇ ਇੱਧਰ ਆ, ਤੈਨੂੰ ਮੈਂ ਬੰਦਾ ਬਣਾਵਾਂ। 3 ਮਹੀਨੇ ਹੋ ਗਿਆ ਮੂੰਹ ਵੱਲ ਦੇਖੀ ਜਾਣਾ, ਮੈਂ ਕਿਹਾ ਛੱਡ ਪਰੇ, ਛੱਡ ਪਰੇ, ਕੁੱਤੇ ਖਾਣੀ ਕਰਾਉਣ ਨੂੰ ਜੀ ਕਰਦਾ ਇਹਦਾ ਕੰਧਾਂ।